ਇੱਕ ਤਾਂ
ਤੁਹਾਡਾ ਪਿਆਰ ਮਿਲ ਗਿਆ, ਬਹੁਤ ਹੈ।
ਸਾਡਾ ਸਿੱਧੂ ਮੂਸੇਵਾਲਾ ਜਿਹੜਾ ਸਾਡਾ ਭਰਾ ਸੀ, ਉਹ ਜਿੰਨੀ ਆਵਾਮ ਇੰਡੀਆ ਦੀ ਇੰਡੀਆ ਦੀ ਆਵਾਮ ਤੋਂ ਘੱਟ ਰੋਈ, ਸਾਡਾ ਪਾਕਿਸਤਾਨ ਦਾ ਬੱਚਾ ਬੱਚਾ ਦਾ ਫੈਨ ਉੱਥੇ ਰੋਇਆ।
ਜਾਣਦੇ ਮੂਸੇ ਵਾਲੇ ਨੂੰ?
ਹਾਂਜੀ, ਸਿੱਧੂ ਮੂਸੇਵਾਲੇ।
ਸਿੱਧੂ ਮੂਸੇ ਵਾਲੇ ਨੂੰ ਜਾਣਦੇ ਆ?
ਕਹਿੰਦੇ ਨੇ।
ਔਰ ਅਸੀਂ ਤਾਂ ਕਿਹਾ ਬਠਿੰਡਾ, ਕਹਿੰਦਾ ਮੂਸੇ ਵਾਲੇ ਨੂੰ, ਮੈਂ ਕਿਹਾ ਹਾਂ, ਕਹਿੰਦਾ ਮਾਨਸਾ ਤੋਂ ਆ ਮੂਸੇ ਵਾਲੇ ਕਰਕੇ।
ਮਾਨਸਾ, ਮਾਨਸਾ ਆਪਣਾ ਸਿੱਧੂ ਮੂਸੇਵਾਲਾ ਭਾਈ ਦਾ ਪਿੰਡ ਆ।
ਝੂਠ ਬੋਲੇ। ਹੀਰ ਆਖਦੀ ਜਵੇਰਾ ਲੇਟ ਹੋ ਗਿਆ।
ਮਾਜ਼ਰਤ।
ਲਓ ਜੀ, ਅੱਜ ਸਾਡਾ ਜਬਰ ਭਾਜੀ ਲੈ ਕੇ ਚੱਲਿਆ ਸਾਨੂੰ ਵਾਰਿਸ ਸ਼ਾਹ ਹੀਰ ਦੇ। ਵਾਰਿਸ ਸ਼ਾਹ ਦੀ ਤੁਹਾਨੂੰ ਸਟੋਰੀ ਸੁਣਾਵਾਂਗੇ। ਪਹਿਲਾਂ ਵਾਰਿਸ ਸ਼ਾਹ ਕੌਣ ਸੀਗਾ?
ਪਹਿਲਾਂ ਮੇਰੀ ਗੱਲ ਸੁਣ ਜਵਾਰ ਸਾਹਿਬ।
ਨਹੀਂ ਨਹੀਂ।
ਨਹੀਂ, ਉਹ ਤਾਂ ਠੀਕ ਆ।
ਦੋ ਮਿੰਟ ਲੇਟ
ਲੇਟ ਹੋਣਾ, ਤੁਸੀਂ ਸਾਨੂੰ ਦੱਸ ਤਾਂ ਦਿਓ, ਅਸੀਂ ਤਾਂ ਨਾ ਤਿਆਰ।
ਨਾ ਨਾ, ਦੋ ਮਿੰਟ ਲੇਟ ਹੋਇਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜਵੇਰ ਭਾਜੀ, ਲੀਵ it, ਬਾਤ ਗਈ। ਲਓ ਵੀ ਤੁਹਾਨੂੰ ਪਹਿਲਾਂ ਹਿਸਟਰੀ ਸੁਣਾ ਦਈਏ ਵਾਰਿਸ ਸ਼ਾਹ ਦੀ, ਜਿੰਨੀ ਕੁ ਫਿਲਮ ਦੇਖੀ ਹੈ ਮੈਂ ਗੁਰਦਾਸ ਮਾਨ ਦੀ।
ਅੱਛਾ, ਸ਼ਾਹੀ ਕਿਲੇ ਵੱਲ ਚੱਲੀਏ?
ਨਹੀਂ, ਸ਼ਾਹੀ
ਓਕੇ ਹੋ ਗਿਆ।
ਸੋ ਹੀਰ ਵਾਰਿਸ ਸ਼ਾਹ ਸੀ। ਵਾਰਿਸ ਸ਼ਾਹ ਜੀ ਬਹੁਤ ਤਕੜਾ ਸ਼ਾਇਰ ਹੋਇਆ ਤੇ ਉਹਨਾਂ ਨੇ ਹੀਰ ਲਿਖੀ ਸੀਗੀ। ਹੀਰ ਰਾਂਝੇ ਦੀ ਸਟੋਰੀ ਹੈ ਵੈਸੇ ਤਾਂ, ਪਰ ਵਾਰਿਸ ਸ਼ਾਹ ਨੇ ਐਸੀ ਹੀਰ ਲਿਖੀ ਕਿ ਹੀਰ ਵਾਰਿਸ ਸ਼ਾਹ ਨਾਲ ਜੁੜ ਗਈ। ਤੇ ਉਸ ਪਿੰਡ ਦੀ ਜਿਹੜੀ ਜਿਹੜਾ ਉਸ ਦਾ ਪਿੰਡ ਦਾ ਮਾਲਕ ਸੀ, ਜਿਵੇਂ ਸਰਪੰਚ ਕਹਿ ਦਿੰਦੇ ਆ, ਉਹਦੀ ਕੁੜੀ ਨਾਲ ਫਰੈਂਡਸ਼ਿਪ ਹੋ ਗਈ ਵਾਰਿਸ ਸ਼ਾਹ ਦੀ। ਤੇ ਉਹਦੇ ਨੂੰ ਲਿਖ ਲਿਖ ਜੋ ਹੀਰ ਦੇ ਤੋਂ ਲਿਖ ਲਿਖ ਭੇਜਦਾ ਹੁੰਦਾ ਸੀ ਜਾਂ ਗਾਉਂਦਾ ਹੁੰਦਾ ਸੀ, ਤਾਂ ਉਹ ਕੁੜੀ ਵੀ ਆਪਦੇ ਕੋਲ ਲਿਖੀ ਗਈ ਨਾ, ਨਾਲ ਨਾਲ ਰੱਖੀ ਗਈ ਪਰਚੀਆਂ। ਪਰ ਉਸੇ ਪਿੰਡ 'ਚ ਇੱਕ ਹੋਰ ਕੁੜੀ ਵਾਰਿਸ ਸ਼ਾਹ ਤੇ ਮਾੜੀ ਅੱਖ ਰੱਖਦੀ ਸੀ ਤੇ ਪਰ ਵਾਰਿਸ ਸ਼ਾਹ ਨੇ ਨਾ ਕਰਤੀ ਸੀ ਉਹਨੂੰ। ਤਾਂ ਉਹਨੇ ਹੀਰ ਦੇ ਬਦਲੇ ਹੀਰ ਚੱਕ ਲਈ ਜਿਹੜੀ ਲਿਖੀ ਹੋਈ ਸੀ ਵਾਰਿਸ ਸ਼ਾਹ ਦੀ। ਉਹ ਕਹਿੰਦੀ ਵੀ ਜਾਂ ਤਾਂ ਮੇਰੇ ਨਾਲ ਫਰੈਂਡਸ਼ਿਪ ਕਰ ਲਾ ਤੇ ਜਾਂ ਮੈਂ ਹੀਰ ਮਚਾਉਂਗੀ, ਤੇ ਉਹ ਨਾ ਕਰ ਦਿੰਦਾ, ਤਾਂ ਉਹ ਹੀਰ ਮਚਾ ਦਿੰਦੀ ਆ। ਤੇ ਪਿੰਡ ਛੱਡ ਕੇ ਜਾਣ ਲੱਗਦਾ ਤਾਂ ਉਹਦੀ ਜਿਹੜੀ ਪ੍ਰੇਮਿਕਾ ਹੁੰਦੀ ਆ, ਉਹ ਲੈ ਆਉਂਦੀ ਸਾਰੀ, ਕਹਿੰਦੀ ਜਿਹੜੇ ਤੂੰ ਹੁਣ ਤੱਕ ਮੈਨੂੰ ਕਬੂਤਰਾਂ ਦੇ ਪੈਰਾਂ 'ਚ ਪਾ ਕੇ ਭੇਜਿਆ ਸੀ, ਸਾਰੀ ਹੀਰ ਮੈਂ ਦੁਬਾਰੇ ਲਿਖਤੀ। ਸੋ ਹੀਰ ਲਿਖੀ ਸੀ ਜੋ ਐਸੀ ਅਮਰ ਹੋਈ ਜੀ, ਐਸੀ ਅਮਰ ਹੋਈ ਕਿ ਹੀਰ ਰਾਂਝੇ ਨੂੰ ਛੱਡ ਕੇ ਹੀਰ ਵਾਰਿਸ ਸ਼ਾਹ ਨਾਲ ਜੁੜ ਗਈ। ਅੱਜ ਤੁਹਾਨੂੰ ਉਸੇ ਦੀ ਲੈ ਕੇ ਜਾਂਦੇ ਆ ਕਬਰ ਜੋ ਵੀ ਹੈਗੀ ਆ। ਬਾਕੀ ਹੋਰ ਵੀ ਵੱਖ-ਵੱਖ ਹਿਸਟਰੀ ਹੋਣਗੇ। ਬਾਕੀ ਹੀ ਵਾਰਿਸ ਸ਼ਾਹ ਬਹੁਤ ਵੱਡੇ ਸ਼ਾਇਰ ਹੋਏ ਨੇ ਹਨਾ, ਪੰਜਾਬੀ ਸ਼ਾਇਰ ਬਹੁਤ ਤਕੜੇ, ਬਹੁਤ ਲਿਖੀਆਂ ਨੇ ਫੇਮਸ ਫੇਮਸ ਉਹਨਾਂ ਨੇ, ਪਰ ਹੀਰ ਵਾਰਿਸ ਸ਼ਾਹ ਜ਼ਿਆਦਾ ਮਕਬੂਲ ਹੋਈ ਆ। ਤੇ ਅੱਜ ਤੁਹਾਨੂੰ ਮਿਲਾਉਣੇ ਆ ਉੱਥੋਂ ਦੇ ਬੰਦੇ ਜਿਹੜੇ ਬੈਠੇ ਹੋਣਗੇ, ਇਤਿਹਾਸ ਹੋਰ ਤਰਤੀਬ ਨਾਲ ਸੁਣਾਂਗੇ ਆਪਾਂ ਤੇ ਉਹਨਾਂ ਤੋਂ ਆਪਾਂ ਕਾਫੀ ਕੁਝ ਸੁਣਾਂਗੇ। ਚਲੋ ਜੀ, ਲਓ ਜੀ, ਪਹੁੰਚਣ ਲੱਗਿਆ ਵਾਰਿਸ ਸ਼ਾਹ।
ਪਾਕਾ ਪਟਨ ਕੀ ਹੈ ਇਹ ਪਿੰਡ ਦਾ ਨਾਂ ਕੀ ਆ?
ਜੰਡਿਆਲਾ ਸ਼ੇਰ ਖਾਨ।
ਜੰਡਿਆਲਾ ਸ਼ੇਰ ਖਾਂ। ਇੱਥੇ ਆਇਆ ਸੀ ਸਾਡਾ ਵਾਰਿਸ ਸ਼ਾਹ, ਇੱਥੋਂ ਲਿਖੀ ਗਈ ਸੀ ਹੀਰਾ ਪਿੰਡ ਚੋਂ। ਇੱਧਰ ਲੱਗ ਗਈ ਨਸੀਬੋ। ਵਾਹ ਵਾਹ। ਲਓ ਜੀ, ਤੁਰ ਪਏ ਇੱਧਰ ਵਾਰਿਸ ਸ਼ਾਹ ਦੇ ਦਰਬਾਰ ਚੱਲੇ ਆ ਜੀ ਅਸੀਂ। ਤੁਹਾਨੂੰ ਉੱਥੇ ਇੱਕ ਬੈਠੇ ਹੋਣਗੇ ਬਾਹਰ, ਸੁਣਾਉਣੇ ਆ।
ਮਹਿੰਦੀ ਹਸਨ ਕੋ ਸੁਣਤੇ ਹੋ?
ਹੈਂ?
ਮਹਿੰਦੀ ਹਸਨ ਨੂੰ ਸੁਣਦੇ ਹੋ ਜਵਾਰ ਭਾਜੀ?
ਹਾਂ, ਮਹਿੰਦੀ ਹਸਨ ਕਿਹਨੂੰ ਨਹੀਂ ਸੁਣਦੇ?
ਓਹੋ, ਕੀ ਬਾਤ ਹੈ। ਮੇਰਾ ਫੇਵਰਟ ਹੈ।
ਆਹ ਦੇਖ, ਝੋਟੇ ਹੀ ਜੋੜੀ ਜਾਂਦੇ ਖਤਮ।
ਇੱਥੇ ਝੋਟੇ ਹੀ ਜੋੜਦੇ ਆ, ਬਲ ਤਾਂ ਖਾ ਜਾਂਦੇ ਆ।
ਅੱਗੇ ਅੱਗੇ
ਇਦਾਰਾ ਹਫੀਜ਼ ਅੱਲਾ।
ਆਹ ਪਿੰਡ ਆ ਗਿਆ ਜੀ ਸ਼ੇਰ ਜੰਡਿਆਲਾ, ਸ਼ੇਰ ਖਾਂ ਜੰਡਿਆਲਾ ਹਨਾ,
ਜੰਡਿਆਲਾ ਸ਼ੇਰ ਖਾਨ।
ਜੰਡਿਆਲਾ ਸ਼ੇਰ। ਆਹ ਕੀ ਚੀਜ਼ ਆ, ਕੀ ਲਿਖਿਆ?
ਇਹ ਸਕੂਲ ਹੈ ਜੀ, ਗਵਰਨਮੈਂਟ ਗਰਲਜ਼ ਹਾਈ ਸਕੂਲ ਜੰਡਿਆਲਾ ਸ਼ੇਰ ਖਾਨ।
ਅੱਛਾ, ਹਾਂ ਸਕੂਲ, ਹਾਂ ਇੰਗਲਿਸ਼ ਚ ਲਿਖਿਆ ਪਿਆ ਸੀ। ਹਾਂ, ਉਹ ਆ ਗਿਆ ਬਾਬੇ ਦਾ ਦਰਬਾਰ।
ਨੇ ਸੈਦਾਂ ਦੇ ਦਰ ਤੇ।
ਤੁਸੀਂ ਸਾਨੂੰ ਕੀ ਪਿਆਓਗੇ?
ਦਸ ਕੀ ਪੀਣਾ ਸਰਦਾਰ? ਦਸ ਦਸ।
ਕੁਛ ਮਰਜ਼ੀ। ਚਾਹ ਅਸੀਂ ਚਾਹ, ਸਾਨੂੰ ਚਾਹ ਰਸ ਕਿੱਥੋਂ ਮਿਲੂ?
ਉਹ ਮੇਰਾ ਨਾਂ ਦਸ ਕੀ ਪੀਣਾ ਦਸ।
ਚਾਹ ਪੀਣੀ ਅਸੀਂ, ਚਾਹ ਪੀਣੀ ਅਸੀਂ। ਕਿੱਥੋਂ ਪੀਏ, ਕਿੱਥੋਂ ਪੀਏ?
ਚਾਹ ਚਲਾ ਫਿਰ ਅੱਡੇ ਤੋਂ ਵਾਪਸੀ ਤੇ ਤੈਨੂੰ ਚਾਹ ਪਿਆਣਾ ਫਿਰ।
ਚੱਲ ਅਸੀਂ ਬਰਾ ਦੇਖ ਲਈ, ਮੱਥਾ ਟੇਕ ਲਈਏ।
ਸਲਾਮ ਕਰ ਲਈਏ ਨਾ ਅਸੀਂ ਤੇ
ਸਲਾਮ ਕਰੋ ਸੈਦਾਂ ਅੱਗੇ ਆਓ।
ਹਾਂ, ਬਾਬੇ ਨੂੰ ਫਿਰ ਆਰਾਮ ਨਾਲ।
ਫਿਰ ਫਿਰ ਅਸੀਂ ਪੀ ਲੈਂਦੇ ਆ ਕੇ, ਅਸੀਂ ਆਪੇ ਜਾ ਕੇ।
ਇਹ ਹੈ ਜੀ ਦਰਬਾਰ ਬਾਬਾ ਵਾਰਿਸ ਸ਼ਾਹ। ਉਹ ਖੜ ਲੱਗੀ ਲਿਖਿਆ ਹੋਇਆ, ਪੜ੍ਹ ਕੇ ਸੁਣਾਈ ਮਾੜਾ। ਉਹ ਆਪਣਾ ਜਬਰ ਭਾਜੀ, ਜਵਾਰ ਜਵਾਰ ਭਾਜੀ, ਕੀ ਲਿਖਿਆ ਉੱਪਰ?
ਜਵਾਰ। ਇਹ ਮਜ਼ਾਰ ਹਜ਼ਰਤ ਪੀਰ ਸੈਯਦ ਵਾਰਿਸ ਸ਼ਾਹ ਰਹਿਮਤੁੱਲਾਹ।
ਅੱਛਾ, ਵਾਰਿਸ ਸ਼ਾਹ, ਠੀਕ ਹੈ ਜੀ, ਇਹ ਲਿਖਿਆ ਹੋਇਆ।
ਮਜ਼ਾਰ ਹਜ਼ਰਤ ਸੈਯਦ ਪੀਰ ਵਾਰਿਸ ਸ਼ਾਹ।
ਇਹ ਤਾਂ ਬਣਿਆ ਠਣਿਆ ਫਿਰਦਾ ਜਵਾਰ ਵੀ।
ਠੀਕ ਹੈ। ਜਵਾਰ ਅੱਜ ਕਹਿੰਦਾ ਲੇਡੇ ਕੱਢੇ। ਲੈ ਬਈ, ਵਾਹ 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 ਵਾਹ,
ਉਹ ਕਲਰ ਵਾਲਾ ਪਾਇਆ ਨਾ, ਕਲਰ ਵਾਲਾ ਪਹਿਲੀ ਵਾਰ।
ਕਲਰ ਵਾਲਾ ਪਾ ਕੇ ਲਾਇਆ ਅੱਜ ਲੈਵਲ ਹੈ ਇਹ। ਤੁਸੀਂ ਫੁੱਲ ਭਾਈ ਪੈਸਿਆਂ ਦੇ ਦੇ ਕੇ ਲੈ ਸਕਦੇ ਹੋ। ਕੱਢ ਲੈ, ਕੱਢ ਪੈਸੇ ਓਏ।
ਕਿੰਨੇ ਨੇ?
ਤਿੰਨ ਢੇਰੀਆਂ ਨੇ।
ਦੀ ਜਿੱਥੇ ਬੈਠ ਕੇ ਹੀਰ ਲਿਖੀ ਗਈ ਸੀਗੀ, ਇਹ ਉਹ ਜਗ੍ਹਾ ਬਾਬਾ ਵਾਰਿਸ ਸ਼ਾਹ। ਬਾਬਾ ਵਾਰਿਸ ਸ਼ਾਹ ਦੇ ਚੱਲੇ ਆ ਅੰਦਰ ਅਸੀਂ।
ਜਰਾਬਾਂ ਦਾ ਨਾ।
ਜੋੜੇ ਲਾਤੇ ਜੀ ਅਸੀਂ ਤੇ ਸਾਡੇ ਮੂਹਰੇ ਜਵਾਰ ਤੇ ਕਰਨ ਭਾਜੀ ਚੱਲੇ ਨੇ।
ਕਾਸਮ ਅਲੀ ਸ਼ਾਹ ਸਾਹਿਬ,
ਇਹ
ਹਜ਼ਰਤ ਸੈਯਦ ਪੀਰ ਵਾਰਿਸ ਸ਼ਾਹ ਸਾਹਿਬ।
ਇਹ ਕੌਣ ਨੇ?
ਇਹ ਹਜ਼ਰਤ, ਇਹ ਭਾਈ ਹਜ਼ਰਤ ਪੀਰ ਸੈਯਦ ਕਾਸਮ ਅਲੀ ਸ਼ਾਹ, ਕਾਸਮ ਸ਼ਾਹ ਸਾਹਿਬ।
ਇਹ ਭਰਾ ਸੀਗੇ, ਇਹ ਆਪ ਸੀਗੇ,
ਤੇ ਇਹ ਅੱਗੇ ਉਹਨਾਂ ਦੇ ਵਾਲਿਦ
ਇਹ ਪਿਤਾ ਜੀ। ਠੀਕ ਹੈ ਜੀ।
ਹਜ਼ਰਤ ਸੈਯਦ ਗੁਲ ਸ਼ੇਰ ਖਾਨ, ਗੁਲ ਸ਼ੇਰ ਸ਼ਾਹ ਰਹਿਮਤੁੱਲਾਹ।
ਟੇਕੋ ਮੱਥਾ ਬਈ, ਬਸ ਰੱਖ ਦੋ ਵਾਰੀ ਵਾਰੀ।
ਲੈ ਵੀ ਬਾਬੇ ਨੂੰ ਕਰ ਸੇਵਾ, ਸੁਣੀਏ ਬਾਬੇ ਤੋਂ ਕੁਛ।
ਡੋਲੀ ਚੜ੍ਹਦਿਆਂ ਮਾਰੀਆਂ ਹੀਰ ਚੀਕਾਂ, ਮੈਨੂੰ ਲੈ ਚੱਲੇ ਬਾਬਲਾ, ਲੈ ਚੱਲੇ ਵੇ, ਮੈਨੂੰ ਰੱਖ ਲਈ ਬਾਬਲਾ, ਹੀਰ ਆਖੇ। ਓ ਡੋਲੀ ਘੱਤ ਕਹਾਰ ਹੁਣ ਲੈ ਚੱਲੇ। ਅਸੀਂ ਨਾਲ ਨਾਈ ਕੁਝ ਲੈ ਚੱਲੇ ਵੇ। ਹੀਰ ਆਖਦੀ ਜੋਗੀਆ ਝੂਠ ਬੋਲੇ, ਕੌਣ ਰੁੱਠੜੇ ਯਾਰ ਮਨਾਉਂਦਾ ਈ, ਐਸਾ ਕੋਈ ਨਾ ਮਿਲਿਆ, ਮੈਂ ਢੂੰਡ ਥੱਕੀ। ਓ ਜਿਹੜਾ ਗਿਆਂ ਨੂੰ ਮੋੜ ਲਿਆਉਂਦਾ ਈ।
ਦੋਸਤੋ, ਆਪਾਂ ਬੈਠੇ ਜੀ ਬਾਦਸ਼ਾਹ ਦੇ ਪਿੰਡ ਆਪਣੇ ਬਾਬਿਆਂ ਨਾਲ, ਜਿਹੜੇ ਚਾਚਾ ਕਹਿੰਦੇ ਇਹਨਾਂ ਨੂੰ ਇੱਥੇ, ਤੇ ਇਹ ਬਾਈ ਜੀ ਮਿਲੇ ਸੀ। ਇੱਕ ਨਾਲ ਆਪਣੇ ਦੁਕਾਨ ਹੈ ਇੱਕ ਇੱਕ ਆ ਬੱਚੇ, ਤੇਰਾ ਨਾਮ ਕੀ ਮੁੰਡਿਆ? ਰਮਜ਼ਾਨ।
ਇਹਦਾ ਬਾਈ ਦਾ ਕੀ ਨਾਮ?
ਬਾਈ ਦਾ ਨਾਮ ਕੀ ਆ?
ਮੇਰਾ ਨਾਮ ਸਾਨਗਾ ਜੀ। ਸਾਡਾ ਜਿਹੜਾ ਕਰਨਾਲ ਸੀ ਜੀ।
ਉਹ ਬੱਲੇ।
ਅੱਛਾ, ਕਰਨਾਲ ਤੋਂ।
ਆ ਤੇ ਅਸੀਂ ਇੱਕ ਆਪਣਾ ਕਰਨਾਲ ਦੀ ਬੋਲੀ ਬੋਲਦੇ ਹਾਂ। ਤੁਸੀਂ ਮੇਰੇ ਸੱਜਣ ਮਿੱਤਰ ਗੁਰਪ੍ਰੀਤ ਸਿੰਘ ਵਿਰਕ ਆਪਣਾ ਇੱਥੇ ਪਾਣੀਪਤ ਕਰਨਾਲ ਬੋਲੀ ਦੇ,
ਹਾਂਜੀ।
ਸਾਡਾ ਨਾਂ ਨਹੀਂ।
ਤੇ ਸਾਡੇ ਚੈਨਲ ਦੇ ਰਾਹੀਂ ਮੈਂ ਸਤਿ ਸ੍ਰੀ ਅਕਾਲ ਕਹਿੰਦਾ ਆਪਣੇ ਵੀਰਾਂ ਨੂੰ ਜਿੰਨੇ ਵੀ ਮੇਰੇ ਕਰਨ।
ਤੇ ਕਰਨਾਲ ਕੋਲੇ ਪਿੰਡ ਕਿਹੜਾ ਸੀ?
ਆਪਣਾ ਸਾਡਾ ਜੀ ਆਪਣਾ ਡਬ- ਡਬਰੀ ਪਿੰਡ ਸੀ ਕਰਨਾਲ ਦੇ ਕੋਲ।
ਕਿਹੜਾ?
ਡਬਰੀ, ਡਬਰੀ।
ਡਬਰੀ।
ਹਾਂ, ਡਬਰੀ।
ਉਹ ਠੀਕ ਹੈ ਜੀ।
ਇਹ ਕਰਨਾਲ ਦੇ ਕੋਲ ਸਾਡਾ ਪਿੰਡ ਸੀ ਜੀ ਆਪਣਾ। ਤੇ ਆਪਣਾ ਰਾਕੇਸ਼ ਕੰਬੋ, ਗੁਰਪ੍ਰੀਤ ਵਿਰਕ, ਲਾਡੀ ਸਰਪੰਚ ਡਬਰੀ ਵਾਲੇ ਆ, ਜਿੰਨੇ ਵੀ ਮੇਰੇ ਵੀਰ ਨੇ, ਸਭ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ।
ਹੂੰ। ਹਾਂ।
ਆ ਮੇਰੇ ਵੀਰ ਆਏ ਨੇ ਇੰਡੀਆ ਤੋਂ ਸਪੈਸ਼ਲ।
ਹਾਂ, ਠੀਕ ਹੈ। ਹੂੰ।
ਤੇ ਆ ਮੈਂ ਆਪਣੇ ਵੀਰਾਂ ਨੂੰ ਪੁੱਛਦਾ, ਕਿਵੇਂ ਦਾ ਲੱਗਾ ਪਾਕਿਸਤਾਨ ਭਰਾ ਜੀ?
ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ। ਲੱਗਦਾ ਹੀ ਨਹੀਂ ਯਾਰ ਵੀ ਨਾਨਕੇ ਫਿਰਦੇ ਆ।
ਆ ਸਾਡੇ ਆਪਣਾ ਚੜ੍ਹਦਾ ਪੰਜਾਬ ਹੈ, ਲਹਿੰਦਾ ਪੰਜਾਬ ਹੈ, ਆਪਾਂ ਭਰਾ ਵਾਂ, ਖੂਨ ਇੱਕ ਹੈ ਸਾਡਾ।
ਹਾਂ। ਨਹੀਂ, ਬਿਲਕੁਲ ਜੀ, ਬਿਲਕੁਲ।
ਸਾਡੀ ਬੋਲੀ ਇੱਕੋ ਆ, ਪਹਿਰਾਵਾ ਇੱਕ ਆ।
ਤੇ ਜਮਾ ਪਤਾ ਹੀ ਨਹੀਂ ਲੱਗਦਾ ਕਿ ਵਿਛੜੇ ਭਰਾ ਨੇ।
ਹਾਂ ਜੀ।
ਸਾਡਾ ਸੌਂਗ ਇੱਕ, ਕਲਚਰ ਇੱਕ, ਸਾਡਾ ਖੂਨ ਇੱਕ ਹੈ। ਆਹ ਪੰਜਾਬੀ ਭਰਾ ਵਾ, ਸਾਂਝਾ ਪੰਜਾਬ।
ਬਿਲਕੁਲ। ਹਾਂ।
ਤੇਲ ਤਾਂ ਬਾਈ ਦਾ ਪੰਪ ਆ,
ਲੈ ਆਪਾਂ
ਅੱਛਾ, ਬਾਈ ਨੇ ਪੰਪ ਲਾਇਆ ਹੋਇਆ ਪਿੰਡ 'ਚ।
ਬਾਈ ਦਾ ਪੰਪ ਹੈ। ਆਏ ਪਿੰਡ 'ਚ ਕਿਵੇਂ? ਮੈਂ ਸਮਝ ਪਿੰਡ 'ਚ ਹੀ ਲਾ ਰੱਖਿਆ
ਇਹ ਸਾਡੇ ਨਾ ਇਦਾਂ ਦੇ ਪੰਪ ਹੁੰਦੇ ਨੇ ਜੀ, ਆਹ ਤੁਹਾਨੂੰ ਵਿਖਾਉਂਦੇ ਆ।
ਆ, ਦਿਖਾਈਏ ਵੀ। ਅਰੇ ਅਰੇ, ਇਹਦਾ ਅਲੱਗ ਆ ਜਾਓ ਬਈ। ਸੋ ਮਿੱਤਰੋ, ਤੁਹਾਨੂੰ ਨਾ ਤੁਸੀਂ ਦੇਖਿਆ ਹੋਣਾ ਆਪਣੇ ਪੰਪ ਤੇ ਬਾਈ ਨੇ ਘਰੇ ਹੀ ਲਾ ਰੱਖਿਆ।
ਆ ਸਾਡੇ ਇੱਥੇ ਲੋਕਲ ਲੀਟਰ ਪੰਪ ਜਿਹਨੂੰ ਕਿਹਾ ਜਾਂਦਾ ਆ, ਇਹ ਇਦਾਂ ਦੇ ਕਰਕੇ ਸਾਡੇ ਇੱਥੇ ਹੈ।
ਲੀਟਰ ਪੰਪ।
ਤੁਹਾਨੂੰ ਇੱਥੇ ਅਲਾਊਡ ਹੀ ਨਹੀਂ ਹੈਗਾ ਤੁਹਾਡਾ ਜਿਹੜਾ ਹੋਰ
ਨਹੀਂ, ਸਾਡੇ ਨਹੀਂ, ਸਾਡੇ ਸਰਕਾਰ ਵੱਲੋਂ ਅਲਾਟ ਹੁੰਦਾ।
ਹਾਂ, ਤੁਹਾਡਾ ਤਾਂ ਆਪਣਾ ਅਲਾਊਡ।
ਇਹਨਾਂ ਦੀ ਜਿਹੜੀ ਹਕੂਮਤ ਨਾਲ ਸਿੱਧੀ ਗੱਲ ਹੈ, ਘਰੇ ਪੰਪ ਲਵਾਇਆ ਬਾਈ ਨੇ।
ਹਾਂ, ਇਹ ਸਾਡੇ ਇੱਥੇ ਚੱਲਦੇ ਹੀ ਜਿਹੜੇ ਵਿਲੇਜ ਵਿਲੇਜ ਥਾਂ ਜਿਹੜੇ ਪੰਪ ਨੇ ਨਾ, ਉਹ ਇੱਥੇ ਇਦਾਂ ਹੀ ਚੱਲਦੇ ਨੇ ਕਿ ਆਹ ਲੀਟਰ ਪੰਪ ਨੇ ਜਿਹੜੇ ਇੱਥੇ ਦੇ ਇਵੇਂ ਦੇ।
ਹਾਂਜੀ।
ਤੇ ਕਿਵੇਂ ਪਾਉਣਾ ਤੇਲ, ਦੱਸਿਓ ਮਾੜਾ ਜਿਹਾ, ਦਿਖਾਓ।
ਇਹ ਆਹ ਹੁਣ ਤੇ ਲਾਈਟ ਗਈ ਆ, ਬੱਤੀ ਬੱਤੀ ਆ ਗਈ, ਇਹ ਮਸ਼ੀਨਾਂ ਚੱਲਦੀਆਂ ਨੇ ਇੰਜ ਕਰਕੇ।
ਅੱਛਾ, ਲਾਈਟ ਨਾਲ ਹੀ ਚੱਲਦਾ ਇਹ?
ਹਾਂ, ਲਾਈਟ ਨਾਲ ਚੱਲਦਾ, ਕੋਈ ਜਨਰੇਟਰ ਹਜੇ ਇੰਤਜ਼ਾਮ ਨਹੀਂ ਕੀਤਾ, ਨਵਾਂ ਸ਼ੁਰੂ ਕੀਤਾ ਜੇ।
ਅੱਛਾ ਅੱਛਾ, ਠੀਕ ਆ ਠੀਕ ਆ, ਮਤਲਬ ਲਾਈਟ ਨਾਲ ਚੱਲੂਗਾ, ਠੀਕ ਆ।
ਹਾਂ, ਲਾਈਟ ਨਾਲ ਨਹੀਂ, ਅੱਗੇ ਪਵਾ। ਤੇ ਆਪਣਾ ਇਹ ਲਾਈਟ ਨਾਲ ਚੱਲਦੇ ਆ
ਲਾਈਟ ਨਹੀਂ ਛੋਟੇ ਵੀਰ।
ਹਾਂਜੀ।
ਤੇ ਇਦਾਂ ਕਰਕੇ ਲੀਟਰ ਪੰਪ ਜਿਹਨੂੰ ਕਿਹਾ ਜਾਂਦਾ ਨਾ, ਇਦਾਂ ਕਰਕੇ ਸਾਡੇ ਇੱਥੇ ਆਪਣਾ ਪਾਕਿਸਤਾਨ 'ਚ ਚੱਲਦੇ ਆ।
ਓਕੇ
ਤੇ ਬਾਕੀ ਜਿੰਨੇ ਵੀ ਮੇਰੇ ਭਰਾ ਆਏ ਨੇ, ਮੈਨੂੰ ਬੜੀ ਖੁਸ਼ੀ ਹੋਈ ਕਿ ਸਾਡੇ ਚੜ੍ਹਦੇ ਪੰਜਾਬ ਤੋਂ ਸਾਡੇ ਖੂਨ, ਸਾਡੇ ਮਿੱਤਰ ਆਏ ਨੇ, ਖੁਸ਼ੀ ਹੋਈ ਹੈ।
ਉਹ ਠੀਕ। ਹਾਂ। ਹਾਂਜੀ।
ਤੇ ਤੇ ਮੈਂ ਤਾਂ ਨਾ ਵੀਰ ਜੀ ਜਰਾ ਆਪਣਾ ਤੁਹਾਨੂੰ ਕੁਝ ਖਵਾਨੇ ਪਿਆਨੇ, ਇੱਥੇ ਆ ਜਾਓ ਕੁਝ।
ਨਹੀਂ, ਬਹੁਤ ਵਧੀਆ ਲੱਗਿਆ ਅੱਜ।
ਨਹੀਂ, ਚਾਹ ਅਸੀਂ ਲੈ ਲਈ, ਖਾ ਪੀ ਲਿਆ।
ਖਾ ਪੀ ਲਿਆ ਸੀ, ਖਾ ਪੀ ਲਿਆ ਸੀ, ਰੱਜ ਲੈ ਲੈ
ਆ ਜਾਓ ਉੱਥੇ।
ਉਹ ਨਹੀਂ ਨਹੀਂ, ਕੋਈ
ਪੀ ਲਿਆ, ਪੀ
ਨਹੀਂ,
ਸਭ ਪੀ ਲਿਆ।
ਲਿਆ ਅਸੀਂ।
ਮੇਰੀ ਗੱਲ ਸੁਣ, ਇੱਕ ਤਾਂ
ਅਸੀਂ ਕੋਈ ਗੱਲ ਨਹੀਂ, ਤੁਹਾਡਾ ਪਿਆਰ ਮਿਲ ਗਿਆ, ਬਹੁਤ ਹੈ ਇੰਨਾ ਨਹੀਂ।
ਸਾਡਾ ਸਿੱਧੂ ਮੂਸੇਵਾਲਾ ਜਿਹੜਾ ਸਾਡਾ ਭਰਾ ਸੀ, ਉਹ ਜਿੰਨੀ ਆਵਾਮ ਇੰਡੀਆ ਦੀ ਇੰਡੀਆ ਦੀ ਆਵਾਮ ਤੋਂ ਘੱਟ ਰੋਈ, ਸਾਡਾ ਪਾਕਿਸਤਾਨ ਦਾ ਬੱਚਾ ਬੱਚਾ ਦਾ ਫੈਨ ਉੱਥੇ ਰੋਇਆ।
ਜਾਣਦੇ ਮੂਸੇ ਵਾਲੇ ਨੂੰ?
ਹਾਂਜੀ, ਸਿੱਧੂ ਮੂਸੇਵਾਲੇ ਸਾਰੇ ਫੈਨ ਨੇ ਸਾਡੇ।
ਸਿੱਧੂ ਮੂਸੇ ਨੂੰ ਜਾਣਦੇ ਆ?
ਆਪੇ ਆਪਣਾ ਸਾਡੇ ਫੇਵਰੇਟ ਨੇ ਨਵਜੋਤ ਸਿੰਘ ਸੰਧੂ ਸਾਹਿਬ, Indian cricketer, my favourite, I am big fan Navjot Sidhu and Sidhu Moosewala ਸਾਡਾ ਵੀਰ ਹੈ।
ਹਾਂ। ਹਾਂਜੀ, ਬਿਲਕੁਲ।
ਤੇ ਉਧਰੋਂ ਆਪਣਾ ਜਿਹੜਾ ਬਲਵੰਤ ਮਾਨ ਤੇ ਆਪਣਾ ਹਰਭਜਨ ਮਾਨ,
ਭਗਵੰਤ ਮਾਨ।
ਭਗਵੰਤ ਮਾਨ।
ਗੁਰਦਾਸ ਮਾਨ। ਗੁਰਦਾਸ ਮਾਨ, he is my favourite singer in India, Punjab and ਸਾਡੇ ਵਾਰਿਸ ਸ਼ਾਹ ਨੂੰ ਬਹੁਤ ਲਾਈਕ ਕਰਦੇ ਆ।
ਉਹ ਠੀਕ ਹੈ।
ਅਸੀਂ
ਹਾਂਜੀ।
ਹਾਂਜੀ ਹਾਂਜੀ, ਉਹਨਾਂ ਨੇ ਮੂਵੀ ਬਣਾਈ ਹੋਈ ਹੈ ਗੁਰਦਾਸ।
ਪਾਕਿਸਤਾਨ ਦੇ ਜਿੰਨੇ ਵੀ ਆ, ਹਾਂਜੀ ਹਾਂਜੀ, ਉਹ ਸਾਡੇ ਗੁਰਦਾਸ ਮਾਨ ਹਰੀ ਜਿੰਨੇ ਵੀ ਸਾਡੇ ਆਪਣਾ ਬਾਬੇ ਵਾਰਿਸ ਸ਼ਾਹ ਦੇ ਹੀਰ ਪੜ੍ਹਦੇ ਨੇ, ਉਹ ਬਾਬੇ ਵਾਰਿਸ ਸ਼ਾਹ ਦੀ ਆਪਣਾ ਗੁਰਦਾਸ ਮਾਨ ਹਰੀ, ਅਸੀਂ ਆਪਣਾ ਜੋਹੀ ਚਾਵਲਾ ਹੋ ਗਏ,
ਹਾਂਜੀ। ਹਾਂਜੀ।
ਹਾਂ, ਜੋਹੀ ਚਾਵਲਾ।
ਤੇ ਇਹ ਸਾਡੇ ਫੇਵਰਟ ਨੇ ਜਿੱਥੇ ਪਾਕਿਸਤਾਨ ਦੇ ਵਿੱਚ ਉਹਨਾਂ ਨੂੰ ਬਹੁਤ ਲਾਈਕ ਕੀਤਾ ਜਾਂਦਾ ਹੈ ਤੇ ਬਹੁਤ ਫੈਨ ਫਾਲੋਇੰਗ ਹੈ, ਕਿਉਂਕਿ ਇੰਡੀਅਨ ਪੰਜਾਬ ਦਾ ਘੱਟ ਸਿੰਗਰ ਉੱਥੇ ਭਾਵੇਂ ਫੇਮਸ ਹੋਵੇ ਨਾ ਹੋਵੇ, ਪਾਕਿਸਤਾਨ ਦੇ ਟਰੈਕਟਰ ਟਰੈਕਟਰ ਬੱਚੇ ਬੱਚੇ ਉਹਨੂੰ ਆਪਣਾ ਚੁੱਕ ਲੈਂਦੇ ਨੇ।
ਔਰ ਅਸੀਂ ਤਾਂ ਕਿਹਾ ਬਠਿੰਡਾ, ਕਹਿੰਦਾ ਮੂਸਲ ਨੂੰ, ਮੈਂ ਕਿਹਾ ਹਾਂ, ਕਹਿੰਦਾ ਮਾਨਸਾ ਤੋਂ ਆ, ਮੂਸੇ ਵਾਲੇ ਕਰਕੇ।
ਮਾਨਸਾ ਮਾਨਸਾ ਆਪਣਾ ਸਿੱਧੂ ਮੂਸੇਵਾਲਾ ਭਾਈ ਦਾ ਪਿੰਡ ਆ ਤੇ ਨਵਜੋਤ ਸਿੰਘ ਸਿੱਧੂ ਦਾ ਪਟਿਆਲਾ ਹੈ
ਹਾਂਜੀ।
ਹਾਂਜੀ,
ਜਾਂ ਅੰਮ੍ਰਿਤਸਰ।
ਤੇ ਅੰਮ੍ਰਿਤਸਰ ਅੰਮ੍ਰਿਤਸਰ ਪਤਾ ਨਹੀਂ ਕੀ ਹੋਇਆ।
ਅੰਮ੍ਰਿਤਸਰ ਅੰਮ੍ਰਿਤਸਰ
ਪਟਿਆਲੇ ਵੀ ਰਹਿੰਦਾ, ਪਟਿਆਲੇ ਵੀ ਰਿਹਾਇਸ਼ ਆ ਉਹਦੀ।
ਹਾਂ, ਹਰਭਜਨ ਸਿੰਘ ਦਾ ਵੀ ਪਟਿਆਲਾ ਹੈ, ਯੁਵਰਾਜ ਸਿੰਘ ਦਾ ਵੀ ਖਰੇ ਪਟਿਆਲਾ ਹੈ, ਚੰਡੀਗੜ੍ਹ ਦਾ ਆ।
ਹਾਂਜੀ। ਉਹ ਚੰਡੀਗੜ੍ਹ। ਹਾਂਜੀ।
ਤੇ ਆਪਣਾ ਗੁਰਲਾਲ ਘਨੌਰ, ਮਾਈ ਫੇਵਰੇਟ ਕਬੱਡਰ ਪੰਜਾਬ ਦਾ, ਤੇ ਆਪਣਾ ਸੁਖਵੀਰ ਸਿੰਘ ਸਰਾਵਾਂ ਫਰੀਦਕੋਟ ਦਾ ਆ।
ਹਾਂ, ਕਬੱਡੀ ਪਲੇਅਰ ਆ। ਹਾਕ ਹਾਕਮ ਹਾਕਮ ਵਾਲਾ।
ਤੁਸੀਂ ਤਾਂ ਸਾਰੇ ਹੀ ਜਾਣਦੇ ਹੋ ਮਾਮਾ, ਸਾਨੂੰ ਸਾਨੂੰ ਨਹੀਂ ਪਤਾ ਇਹਨਾਂ ਦਾ।
ਨਹੀਂ ਤੇ ਇੱਕ ਆਪਣਾ ਸਾਡਾ ਵੀਰ ਉੱਥੇ ਇੱਕ ਹੋਰ ਦੁੱਲਾ ਬੱਗਾ ਪਿੰਡ, ਹਾਂ, ਦੁੱਲਾ ਬੱਗਾ
ਬੱਗੇ ਬੰਡੀਆ।
ਮੈਂ ਫਿਰ ਜ਼ਿਆਦਾ ਕ੍ਰਿਕਟ ਦੇ
ਪਿੰਡ,
ਖੁਸ਼ੀ ਦੁੱਗਾ।
ਦੇਖਦੇ ਹਾਂ,
ਖੁਸ਼ੀ ਦੁੱਗਾ ਤੇ ਮੰਗਤ ਸਿੰਘ ਮੰਗੀ, ਨਨਪ੍ਰੀਤ ਨੀਨਾ ਤੇ ਆਪਣਾ ਵਿਕਾਸ ਹਰਿਆਣਾ।
ਹੂੰ। ਮੰਗੀ ਬੱਲੇ।
ਬੜੇ ਯਾਰ ਸਿੱਖ ਸਾਡੇ ਆਉਂਦੇ ਨੇ,
ਸਾਰੇ ਹੀ ਜਾਣਦਾ ਮਾਮਾ ਤੂੰ ਤਾਂ।
ਸੀਰੇ ਵਿੱਚ।
ਸਾਡੇ ਭਰਾ ਨੇ।
ਚਲੋ।
ਲਓ ਜੀ, ਬਹੁਤ ਬਹੁਤ ਪਿਆਰ ਤੁਹਾਡਾ।
ਅਸੀਂ ਤੇ ਸਾਨੂੰ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਵੀਰ ਇੱਥੇ ਆਏ ਨੇ ਸਾਡੇ। ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਆਪਣੇ ਜਿੰਨੇ ਵੀ ਵੀਰ ਨੇ ਸਾਡੇ ਚੜ੍ਹਦੇ ਪੰਜਾਬ ਦੇ ਵਿੱਚ, ਵੇਖੋ ਤੁਸੀਂ ਪਾਕਿਸਤਾਨ ਨੂੰ ਆਪਣਾ ਇਸ ਬੰਦੇ ਕੋਈ ਮਾੜਾ ਕਹਿੰਦੇ ਆ, ਕੋਈ ਸਾਰੇ ਕੋ ਸੌ ਬੰਦਿਆਂ ਚੋਂ ਇੱਕ ਅੱਧਾ ਮਾੜਾ ਵੀ ਕਹਿੰਦਾ, ਪਰ ਉਹਨਾਂ ਲਈ ਮੈਸੇਜ ਹੈ, ਉਹਨਾਂ ਲਈ ਮੈਸੇਜ ਸਾਡਾ ਭਰਾ ਆਏ ਨੇ ਆਪਣਾ ਹਰਿਆਣੇ ਵਾਲੇ, ਪੰਜਾਬ ਵਾਲੇ, ਅਗਰ ਮੈਨੂੰ ਇਸ ਚੈਨਲ ਦੇ ਰਾਹੀਂ, ਮੇਰੇ ਵੀਰ ਦੇ ਚੈਨਲ ਰਾਹੀਂ ਵੇਖ ਰਹੇ ਨੇ, ਸਾਡੇ ਭਰਾ ਆਏ ਨੇ ਚੜ੍ਹਦੇ ਪੰਜਾਬ ਤੋਂ, ਆਪਾਂ ਭਰਾ ਵਾਂ, ਖੂਨ ਇੱਕ ਸਾਡਾ, ਇਹ ਵਿਛੜੇ ਵੀਰ ਆ।
ਹੂੰ। ਉਹ ਸਾਰੀ ਜਗ੍ਹਾ ਹੀ ਹੁੰਦੇ ਆ। ਹੂੰ।
ਸਾਨੂੰ ਇਦਾਂ ਦੀ ਕੋਈ ਭਾਜੀ ਤੁਹਾਨੂੰ ਕੋਈ ਇਦਾਂ ਦੀ ਗੱਲ ਲੱਗੀ ਹੋਈ ਕੋਈ ਵੱਖਰੇ ਹੋਣ ਜਾਂ ਇਦਾਂ ਦਾ ਕੋਈ?
ਮਤਲਬ ਹੀ ਨਹੀਂ।
ਸਾਨੂੰ ਤਾਂ ਲੱਗਦਾ ਭੂਆ ਕੋਲ ਫਿਰਦੇ ਆ।
ਆ ਹੁਣ ਆਪਾਂ ਫਿਰਦੇ ਆ, ਕੋਈ ਸਿਕਿਉਰਿਟੀ ਹੈ ਸਾਡੇ ਨਾਲ?
ਹਾਂ,
ਸਿਕਿਉਰਿਟੀ
ਕੁਛ ਕੁਛ ਹੈ?
ਕੋਈ ਸਿਕਿਉਰਿਟੀ ਨਹੀਂ। ਹੁਣ ਉਹ ਆਪਣਾ ਤੁਹਾਡਾ ਆਇਆ ਉਹ ਵਿਕਰਾਂਤ ਗੁਪਤਾ ਆਇਆ ਸਪੋਰਟ ਥਿੰਕਰ, ਉਹ ਵੀ ਬਗੈਰ ਇਕੱਲੇ ਹੀ ਫਿਰਦਾ ਪਿਆ ਲਾਹੌਰ 'ਚ।
ਹਾਂ ਹਾਂ, ਮੈਨੂੰ ਪਤਾ। ਇਕੱਲੇ ਹੀ ਫਿਰਦਾ ਪਿਆ ਉੱਥੇ, ਕਿੰਨਾ ਪਿਆਰ ਦਿੰਦੇ ਆ ਉਹਨੂੰ।
ਹਾਂ ਭਾਜੀ,
ਕੱਲ ਉਹਦੇ ਨਾਲ ਹੀ ਨਾਅਰੇਬਾਜ਼ੀ ਹੋਈ, ਤੁਹਾਨੂੰ ਪਤਾ, ਵਿਕਰਾਂਤ ਗੁਪਤਾ ਜਿੰਦਾਬਾਦ ਲਾਹੌਰ ਦੇ ਵਿੱਚ।
ਹਾਂ ਹਾਂ ਹਾਂ, ਵਿਰਾਟ ਕੋਹਲੀ ਜਿੰਦਾਬਾਦ ਕਹਿੰਦੇ ਨੇ ਸਾਰੇ ਇੱਥੇ,
ਹਾਂ
ਸਾਰੇ ਇਕੱਠੇ ਨੇ।
ਤੇ ਯੁਵਰਾਜ ਸਿੰਘ ਜਿੰਦਾਬਾਦ ਕਹਿੰਦੇ ਨੇ ਭਾਜੀ ਇੱਥੇ, ਤੇ ਆਪਣਾ ਸਿੱਧੂ ਮੂਸੇਵਾਲੇ ਨੂੰ ਜਿੰਦਾਬਾਦ ਕਹਿੰਦੇ ਨੇ, ਸਾਰਿਆਂ ਨੂੰ ਜਿੰਦਾਬਾਦ ਕਹਿੰਦੇ ਨੇ।
ਹਾਂ, ਇਹ ਸਾਰੇ ਹੀ ਜਿੰਦਾਬਾਦ।
ਜੱਟ ਜੱਟ ਦੇ ਵੀਰ ਨੇ ਇੱਥੇ ਸਾਰੇ, ਵਿਛੜੇ ਭਰਾ ਨੇ ਆਪਣੇ, ਉੱਕਾ ਪਤਾ ਹੀ ਨਹੀਂ ਲੱਗਦਾ ਕਿ ਆਪਣਾ ਇਹ ਕੋਈ ਬਗਾਨੇ ਨੇ ਜਾਂ ਇਦਾਂ ਕੋਈ ਮਸਲਾ ਹੀ ਕੋਈ ਨਹੀਂ।
ਹਾਂਜੀ ਹਾਂਜੀ। ਜ਼ਿਮੀਂਦਾਰਾ ਕਰਨ ਲੱਗ ਗਏ ਮੂਸੇ ਵਾਲੇ ਨੂੰ ਦੇਖ ਕੇ ਲੋਕ, ਪਹਿਲਾਂ ਛੱਡ ਗਏ ਸੀ।
ਹਾਂ, ਜ਼ਿਮੀਂਦਾਰਾਂ ਕਰਨ ਲੱਗ। ਵਾਹ ਜੀ ਵਾਹ, ਕੀ ਬਾਤ ਹੈ ਯਾਰ। ਉਹ ਅਮਰ ਹੈ, ਉਹ ਅਮਰ ਹੋ ਗਿਆ, ਉਹਦਾ ਚੜ੍ਹਦੀ ਕਲਾ ਨੂੰ ਸਲਾਮ ਹੈ, ਸ਼ਹਿਜ਼ਾਦਾ ਹੈ।
ਗਾਣੇ ਸੁਣ ਲਿਆ ਕਰੋ, ਅਸੀਂ ਤਾਂ ਸਿੱਧੂ ਮੂਸੇਵਾਲੇ ਦੇ।
ਅਸੀਂ ਤੇ ਜਿਹਨੂੰ ਜੋਸ਼ ਆਵੇ ਤਾਂ ਮੁੱਛਾਂ ਨੂੰ ਵੱਟ ਦੇ ਕੇ ਇੰਝ ਕਰਦੇ ਨੇ ਸਾਰੇ ਮੁੰਡੇ ਸਾਡੇ।
ਚਲੋ ਠੀਕ ਆ ਵੀਰੇ,
ਬਹੁਤ ਬਹੁਤ ਵਧੀਆ ਵੀਰ ਜੀ, ਬਹੁਤ ਸ਼ੁਕਰੀਆ,
ਚਲੋ ਠੀਕ ਹੈ ਵੀਰ ਜੀ, ਧੰਨਵਾਦ ਜੀ। ਓਕੇ, ਜ਼ਰੂਰ।
ਮਿਲਾਂਗੇ ਕਦੇ ਫੇਰ।
ਬਹੁਤ ਵਧੀਆ। ਮੈਂ।
ਹੁਣ ਚੱਲੇ ਆਂ ਜੀ ਅਸੀਂ ਸ਼ਾਹੀ ਕਿਲ੍ਹਾ ਲਾਹੌਰ, ਉਹਦੀ ਵੀਡੀਓ ਅਲੱਗ ਆਊਗੀ। ਇਹ ਸੀਗਾ ਵਾਰਿਸ ਸ਼ਾਹ ਹੀਰ, ਹੀਰ ਵਾਰਿਸ ਸ਼ਾਹ। ਤੁਸੀਂ ਸੁਣਿਆ ਹੋਊ ਕਵਾਲ ਕਿੰਨਾ ਸੋਹਣਾ ਗਾਉਂਦਾ ਇਹ, ਬਹੁਤ ਚਾਲੀ ਸਾਲਾਂ ਤੋਂ ਬਾਬਾ ਇਹ ਇੱਥੇ, ਚਾਲੀ ਪੰਤਾਲੀ ਸਾਲਾਂ ਤੋਂ ਇੱਥੇ ਹੀ ਹੈ। ਤੇ ਹੁਣ ਚੱਲੇ ਆਂ ਸ਼ਾਹੀ ਕਿਲ੍ਹੇ, ਤੁਹਾਨੂੰ ਸ਼ਾਹੀ ਕਿਲ੍ਹਾ ਦਿਖਾਉਣਾ ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਦਰਬਾਰ ਸਾਰਾ ਕੁਝ, ਉਹਦਾ ਬਲੌਗ ਆਉਂਦਾ ਹੁਣ।